ਇੱਕ ਸਤਾਰਾਂ ਸਾਲਾਂ ਦਾ ਮੁੰਡਾ ਰਾਤ ਦੇ ਕਰੀਬ ਡੇਢ ਵਜੇ ਆਪਦੇ ਘਰ ਦੇ ਪਿੱਛੇ ਬਣੇ ਬਗੀਚੇ ਦੇ ਵਿੱਚ ਇੱਕ ਟੋਆ ਪੱਟਦਾ, ਉਸ ਅੰਦਰੋਂ ਇੱਕ ਲਾਸ਼ ਨੂੰ ਕੱਢਦਾ। ਜਦੋਂ ਘਰ ਦੇ ਅੰਦਰ ਉਸਦੇ ਮਾਂ-ਬਾਪ ਸੌਂ ਚੁੱਕੇ ਸੀ ਤਾਂ ਉਹ ਘਰ ਦੇ ਅੰਦਰ ਜਾਂਦਾ, ਆਪਦੀ ਮਾਂ ਦੀ ਇੱਕ ਸਾੜੀ ਲੈ ਕੇ ਆਉਂਦਾ ਤੇ ਟੋਏ ਚੋਂ ਨਿਕਲੀ ਲਾਸ਼ ਨੂੰ ਉਸੇ ਸਾੜੀ ਦੇ ਵਿੱਚ ਲਪੇਟਦਾ ਤੇ ਫਿਰ ਉਸ ਨੂੰ ਆਪਦੀ ਢੂਈ ਦੇ ਨਾਲ ਬੰਨ੍ਹਦਾ ਤੇ ਫਿਰ ਘਰ ਤੋਂ ਠੀਕ ਤਿੰਨ ਸੌ ਮੀਟਰ ਦੂਰ ਲੈ ਕੇ ਜਾਂਦਾ ਤੇ ਫਿਰ ਤੋਂ ਪੰਜ ਛੇ ਫੁੱਟ ਦਾ ਟੋਆ ਪੱਟਦਾ ਤੇ ਇਸੇ ਅੰਦਰ ਉਸ ਨੂੰ ਦਫਨਾ ਦਿੰਦਾ ਤੇ ਫਿਰ ਬੜੇ ਆਰਾਮ ਦੇ ਨਾਲ ਆਪਦੇ ਘਰ ਚਲਾ ਜਾਂਦਾ। ਤੇ ਪੁਲਿਸ ਨੂੰ ਵੀ ਚਾਲੀ ਤੋਂ ਪੰਤਾਲੀ ਦਿਨ ਤੱਕ ਬਿਲਕੁਲ ਬੇਵਕੂਫ ਬਣਾਉਂਦਾ ਰਿਹਾ, ਬੁੱਧੂ ਬਣਾਉਂਦਾ ਰਿਹਾ। ਤੇ ਉਸ ਟੋਏ ਦੇ ਵਿੱਚ ਜਿਸ ਨੂੰ ਇਸਨੇ ਦੋ ਵਾਰ ਦਫਨਾਇਆ, ਉਹ ਇਸੇ ਦਾ ਬਾਰਾਂ ਸਾਲਾ ਭਰਾ ਸੀ। ਉਨੱਤੀ ਜੂਨ ਇੱਕ ਮਾਂ ਨੂੰ ਪਤਾ ਲੱਗਦਾ ਕਿ ਉਸਦਾ ਬਾਰਾਂ ਸਾਲਾ ਛੋਟਾ ਬੇਟਾ ਗਾਇਬ ਹੋ ਚੁੱਕਿਆ, ਉਹ ਘਰ 'ਚ ਦਿਖਾਈ ਨਹੀਂ ਦੇ ਰਿਹਾ। ਪਹਿਲਾਂ ਮਾਂ ਵੱਲੋਂ ਆਸ-ਪਾਸ ਭਾਲਿਆ ਜਾਂਦਾ ਤੇ ਫਿਰ ਜਦੋਂ ਉਹ ਨਹੀਂ ਮਿਲਿਆ ਤਾਂ ਮਾਂ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੀ ਹੈ ਤੇ ਰਿਪੋਰਟ ਦਰਜ ਕਰਵਾ ਦਿੰਦੀ ਹੈ। ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਜਾਂਦੀ ਹੈ ਤੇ ਪੁਲਿਸ ਦੇ ਦੁਆਰਾ ਉਹਨਾਂ ਤੋਂ ਹਰ ਰੋਜ਼ ਦਾ ਰੂਟੀਨ ਪੁੱਛਿਆ ਜਾਂਦਾ। ਮਾਂ-ਬਾਪ ਵੱਲੋਂ ਕਿਹਾ ਜਾਂਦਾ ਕਿ ਉਹ ਦੋਨੋਂ ਮਜ਼ਦੂਰ ਨੇ ਤੇ ਅਲੱਗ-ਅਲੱਗ ਜਗ੍ਹਾ ਦਿਹਾੜੀ ਵਗੈਰਾ ਕਰਦੇ ਨੇ। ਫਿਰ ਪੁਲਿਸ ਦੇ ਵੱਲੋਂ ਆਸ-ਪਾਸ 'ਚ ਉਸ ਬੱਚੇ ਦੇ ਬਾਰੇ ਦੇ ਵਿੱਚ ਪੁੱਛਿਆ ਜਾਂਦਾ ਕਿ ਕਿਸੇ ਨੇ ਉਸ ਨੂੰ ਖੇਡਦੇ ਹੋਏ ਦੇਖਿਆ ਹੋਵੇ, ਪਰ ਸਭ ਵੱਲੋਂ ਮਨਾ ਕਰ ਦਿੱਤਾ ਜਾਂਦਾ ਤੇ ਪੁਲਿਸ ਦੇ ਹੱਥ ਦੇ ਵਿੱਚ ਇਸ ਪੁੱਛਗਿੱਛ ਦੇ ਦੌਰਾਨ ਕੁਝ ਵੀ ਨਹੀਂ ਲੱਗ ਪਾਉਂਦਾ। ਪੁਲਿਸ ਫਿਰ ਤੋਂ ਮਾਂ-ਬਾਪ ਤੋਂ ਹੋਰ ਜਾਣਕਾਰੀ ਲੈਣ ਦੇ ਲਈ ਜਾਂਦੀ ਹੈ ਤੇ ਮਾਂ ਵੱਲੋਂ ਕਿਹਾ ਜਾਂਦਾ ਕਿ ਜਦੋਂ ਮੈਂ ਘਰ ਦੇ ਵਿੱਚ ਵਾਪਸ ਆਈ ਤਾਂ ਮੇਰਾ ਵੱਡਾ ਬੇਟਾ ਬੈਠਾ ਹੋਇਆ ਸੀ। ਉਸ ਤੋਂ ਬਾਅਦ ਮੈਂ ਖਾਣਾ ਵਗੈਰਾ ਬਣਾਇਆ ਤੇ ਉਸ ਤੋਂ ਬਾਅਦ ਮੈਂ ਆਪਦੇ ਵੱਡੇ ਬੇਟੇ ਨੂੰ ਪੁੱਛਿਆ ਕਿ ਛੋਟਾ ਕਿੱਥੇ ਆ, ਤਾਂ ਉਹਦੇ ਦੁਆਰਾ ਕਿਹਾ ਗਿਆ ਕਿ ਉਹ ਸੌਂ ਚੁੱਕਿਆ। ਪਰ ਜਦੋਂ ਅਸੀਂ ਸਵੇਰ ਉੱਠੇ ਤਾਂ ਛੋਟਾ ਬੇਟਾ ਗਾਇਬ ਸੀ। ਇਸ ਤੋਂ ਬਾਅਦ ਵੱਡੇ ਬੇਟੇ ਤੋਂ ਵੀ ਪੁਲਿਸ ਦੇ ਦੁਆਰਾ ਪੁੱਛਗਿੱਛ ਕੀਤੀ ਜਾਂਦੀ ਹੈ। ਉਸਨੇ ਵੀ ਸੇਮ ਹੀ ਕਿਹਾ ਕਿ ਛੋਟਾ ਭਰਾ ਸੌਂ ਰਿਹਾ ਸੀ ਤੇ ਫਿਰ ਅਸੀਂ ਖਾਣਾ ਖਾ ਕੇ ਸੌਂ ਗਏ ਤੇ ਸਵੇਰ ਉੱਠੇ ਉਹ ਗਾਇਬ ਹੋ ਚੁੱਕਿਆ ਸੀ। ਹੁਣ ਪੁਲਿਸ ਨੇ ਸੋਚਿਆ ਕਿ ਬੇਟਾ ਸਵੇਰ ਗਾਇਬ ਹੋਇਆ, ਪੁਲਿਸ ਵੱਲੋਂ ਇਸ ਮਾਮਲੇ ਨੂੰ ਹਿਊਮਨ ਟ੍ਰੈਫਿਕਿੰਗ ਦੇ ਨਾਲ ਜੋੜਨਾ ਸ਼ੁਰੂ ਕਰ ਦਿੱਤਾ ਗਿਆ ਕਿ ਸ਼ਾਇਦ ਕਿਸੇ ਦੁਆਰਾ ਉਸ ਨੂੰ ਚੁੱਕ ਲਿਆ ਗਿਆ ਹੈ ਤੇ ਪੁਲਿਸ ਨੇ ਆਸ-ਪਾਸ ਦੇ ਸੀਸੀਟੀਵੀ ਤੋਂ ਭਾਲਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੂੰ ਇੱਥੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਮਿਲਦਾ। ਦੂਸਰੇ ਪਾਸੇ ਘਰ ਤੋਂ ਥੋੜੀ ਦੂਰੀ ਦੇ ਉੱਤੇ ਮੇਨ ਰੋਡ ਆ ਤੇ ਉੱਥੇ ਕਈ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਪੁਲਿਸ ਨੇ ਸੋਚਿਆ ਕਿ ਪਿੰਡ ਚੋਂ ਨਿਕਲਣ ਦਾ ਇਹੀ ਰਾਹ ਤੇ ਜੇ ਬੱਚੇ ਨੂੰ ਕਿਸੇ ਦੇ ਦੁਆਰਾ ਕਿਡਨੈਪ ਕੀਤਾ ਗਿਆ ਤਾਂ ਉਹ ਉਸ ਨੂੰ ਇਸੇ ਰਾਸਤੇ ਤੋਂ ਲੈ ਕੇ ਗਿਆ ਹੋਊਗਾ। ਪਰ ਕਈ ਦਿਨਾਂ ਤੱਕ ਸੀਸੀਟੀਵੀ ਚੈੱਕ ਕਰਨ ਤੋਂ ਬਾਅਦ ਵੀ ਪੁਲਿਸ ਦੇ ਹੱਥ ਕੁਝ ਨਹੀਂ ਲੱਗਿਆ। ਹੁਣ ਪੁਲਿਸ ਤੇ ਵੀ ਕਾਫੀ ਜ਼ਿਆਦਾ ਦਬਾਅ ਪੈ ਚੁੱਕਿਆ ਸੀ ਕਿਉਂਕਿ ਇੱਕ ਬੱਚਾ ਸੀ ਜੋ ਗਾਇਬ ਹੋ ਚੁੱਕਿਆ ਸੀ, ਪਰ ਹੁਣ ਤੱਕ ਪੁਲਿਸ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਲੱਗ ਰਿਹਾ ਕਿ ਆਖਰਕਾਰ ਉਹ ਗਿਆ ਕਿੱਥੇ, ਉਸ ਨੂੰ ਜ਼ਮੀਨ ਨਿਗਲ ਗਈ ਕਿ ਆਸਮਾਨ ਖਾ ਗਿਆ। ਹੁਣ ਪੈਂਤੀ ਦਿਨ ਦਾ ਸਮਾਂ ਗੁਜ਼ਰ ਚੁੱਕਿਆ ਸੀ ਤਾਂ ਪੁਲਿਸ ਨੇ ਸੋਚਿਆ ਕਿ ਹੋ ਨਾ ਹੋ ਇਸ ਦੇ ਵਿੱਚ ਉਸਦੇ ਮਾਂ-ਬਾਪ ਇਨਵੋਲਵ ਹੋ ਸਕਦੇ ਨੇ, ਵਰਨਾ ਬੱਚਾ ਇਸ ਤਰੀਕੇ ਨਾਲ ਗਾਇਬ ਕਿੱਥੇ ਹੋ ਗਿਆ। ਪੁਲਿਸ ਦੇ ਵੱਲੋਂ ਸਭ ਤੋਂ ਪਹਿਲਾਂ ਉਸਦੀ ਮਾਂ ਨੂੰ ਚੱਕਿਆ ਜਾਂਦਾ, ਉਸਦਾ ਬਿਆਨ ਬਿਲਕੁਲ ਸੇਮ। ਫਿਰ ਪੁਲਿਸ ਉਸ ਨੂੰ ਕਹਿੰਦੀ ਆ ਕਿ ਤੁਸੀਂ ਪੂਰੀ ਤਫਤੀਸ਼ ਦੇ ਨਾਲ ਸਾਨੂੰ ਦੱਸੋ ਕਿ ਪੂਰਾ ਦਿਨ ਤੁਸੀਂ ਕੀਤਾ ਕੀ ਸੀ। ਮਾਂ ਕਹਿੰਦੀ ਹੈ ਕਿ ਮੈਂ ਸਵੇਰ ਉੱਠੀ, ਖਾਣਾ ਬਣਾਇਆ, ਫਿਰ ਕੰਮ ਤੇ ਚਲੀ ਗਈ, ਸ਼ਾਮ ਪੰਜ ਵਜੇ ਘਰ ਦੇ ਵਿੱਚ ਵਾਪਸ ਆਈ, ਖਾਣਾ ਬਣਾਇਆ ਤੇ ਫਿਰ ਸੌਂ ਗਏ। ਪੁਲਿਸ ਨੇ ਉਸ ਨੂੰ ਪੁੱਛਿਆ ਕਿ ਉਸ ਸਮੇਂ ਜਦੋਂ ਤੁਸੀਂ ਘਰ ਦੇ ਵਿੱਚ ਪਹੁੰਚੇ ਤਾਂ ਰਾਤ ਦੇ ਵਿੱਚ ਤੁਹਾਨੂੰ ਕੋਈ ਮਿਲਿਆ ਹੋਵੇ, ਗੱਲਬਾਤ ਕੀਤੀ ਹੋਵੇ ਕਿਸੇ ਦੇ ਨਾਲ, ਜਾਂ ਤੁਹਾਡੇ ਬੱਚੇ ਉਸ ਸਮੇਂ ਕੀ ਕਰ ਰਹੇ ਸੀ ਜਦੋਂ ਤੁਸੀਂ ਘਰ ਦੇ ਵਿੱਚ ਆਏ? ਔਰਤ ਨੇ ਕਿਹਾ ਕਿ ਰਾਸਤੇ 'ਚ ਮੈਨੂੰ ਕੋਈ ਵੀ ਨਹੀਂ ਮਿਲਿਆ। ਜਦੋਂ ਮੈਂ ਘਰ ਪਹੁੰਚੀ ਤਾਂ ਵੱਡਾ ਬੇਟਾ ਫਰਸ਼ ਦੇ ਉੱਤੇ ਪੋਚਾ ਲਾ ਰਿਹਾ ਸੀ ਤੇ ਉਸੇ ਨੇ ਮੈਨੂੰ ਦੱਸਿਆ ਕਿ ਛੋਟਾ ਬੇਟਾ ਸੌਂ ਚੁੱਕਿਆ। ਪੁਲਿਸ ਦੇ ਦੁਆਰਾ ਮਾਂ ਨੂੰ ਪੁੱਛਿਆ ਗਿਆ ਕਿ ਕੀ ਤੁਹਾਡਾ ਵੱਡਾ ਬੇਟਾ ਅਕਸਰ ਹੀ ਪੋਚਾ ਲਾਉਂਦਾ? ਤਾਂ ਉਸਦੇ ਦੁਆਰਾ ਕਿਹਾ ਜਾਂਦਾ ਕਿ ਨਹੀਂ, ਮੇਰਾ ਬੇਟਾ ਸਿਰਫ ਉਸੇ ਦਿਨ ਹੀ ਪੋਚਾ ਲਾ ਰਿਹਾ ਸੀ। ਬਸ ਮਾਂ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਪੁਲਿਸ ਨੇ ਪੂਰਾ ਕੇਸ ਟਰੈਕ ਕਰ ਲਿਆ ਕਿ ਆਖਰਕਾਰ ਹੋਇਆ ਕੀ ਸੀ। ਫਿਰ ਪੁਲਿਸ ਉਸ ਸਤਾਰਾਂ ਸਾਲਾ ਲੜਕੇ ਨੂੰ ਚੱਕਦੀ ਆ ਤੇ ਉਸ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੰਦੀ ਹੈ। ਉਸ ਵੱਲੋਂ ਪੁਲਿਸ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਕਰ ਨਹੀਂ ਪਾਉਂਦਾ ਤੇ ਪੁਲਿਸ ਦੇ ਜਾਲ 'ਚ ਫਸ ਗਿਆ। ਫਿਰ ਇਸ ਨੇ ਸਭ ਦੱਸਤਾ। ਇਸ ਨੇ ਦੱਸਿਆ ਕਿ ਮੇਰਾ ਭਰਾ ਕੁਰਸੀ ਤੇ ਬੈਠਾ ਹੋਇਆ ਸੀ, ਫਿਰ ਮੈਂ ਕਿਚਨ 'ਚ ਗਿਆ, ਇੱਕ ਚਾਕੂ ਲਿਆਂਦਾ ਤੇ ਫਿਰ ਛੋਟੇ ਭਰਾ ਦੇ ਉੱਤੇ ਕਈ ਵਾਰ ਕੀਤੇ, ਖੂਨ ਆਸ-ਪਾਸ ਬਿਖਰ ਗਿਆ। ਉਸ ਨੂੰ ਇਹ ਵੀ ਪਤਾ ਸੀ ਕਿ ਮਾਂ-ਬਾਪ ਦੇ ਆਉਣ ਦੇ ਵਿੱਚ ਹਲੇ ਟਾਈਮ ਆ। ਤਾਂ ਉਸ ਤੋਂ ਬਾਅਦ ਮੈਂ ਘਰ ਦੇ ਪਿੱਛੇ ਬਗੀਚੇ ਦੇ ਵਿੱਚ ਇੱਕ ਟੋਆ ਪੱਟਿਆ ਤੇ ਉਸ ਨੂੰ ਉਸ ਦੇ ਅੰਦਰ ਦਫਨਾਤਾ ਤੇ ਫਿਰ ਇਸ ਵੱਲੋਂ ਕੁਰਸੀ ਤੇ ਫਰਸ਼ ਤੇ ਪੋਚਾ ਲਾਇਆ ਜਾਂਦਾ ਤਾਂ ਕਿ ਉਸ ਨੂੰ ਸਾਫ਼ ਕਰ ਸਕੇ। ਪਰ ਉਸੇ ਵਕਤ ਹੀ ਮਾਂ ਆ ਗਈ ਤੇ ਉਸਨੇ ਇਸ ਨੂੰ ਦੇਖ ਲਿਆ, ਪਰ ਮਾਂ ਨੂੰ ਕੁਝ ਵੀ ਪਤਾ ਨਹੀਂ ਲੱਗਿਆ ਕਿ ਉਹ ਕਰ ਕੀ ਰਿਹਾ। ਪਰ ਹੁਣ ਇਸ ਨੂੰ ਇੱਕ ਡਰ ਇਹ ਵੀ ਸੀ ਕਿ ਮੈਂ ਭਰਾ ਨੂੰ ਘਰ ਦੇ ਵਿੱਚ ਹੀ ਦਬਤਾ, ਸੋ ਕੱਲ ਨੂੰ ਮਾਂ-ਬਾਪ ਨੇ ਬਗੀਚੇ ਦੀ ਖੁਦਾਈ ਕਰ ਲਈ ਤਾਂ ਬਦਬੂ ਵੀ ਆ ਸਕਦੀ ਹੈ, ਤਾਂ ਮੇਰਾ ਭਾਂਡਾ ਫੁੱਟ ਜੂ। ਫਿਰ ਇਹ ਰਾਤ ਦੇ ਇੱਕ ਵਜੇ ਉੱਠਦਾ, ਤਿੰਨ ਸੌ ਮੀਟਰ ਦੂਰ ਲਿਜਾ ਕੇ ਉਸ ਨੂੰ ਇੱਕ ਹੋਰ ਟੋਏ ਦੇ ਵਿੱਚ ਗੱਡ ਦਿੰਦਾ। ਫਿਰ ਪੁਲਿਸ ਉੱਥੋਂ ਉਸ ਨੂੰ ਕੱਢਦੀ ਆ। ਫਿਰ ਪੁਲਿਸ ਵੱਲੋਂ ਉਸ ਨੂੰ ਪੁੱਛਿਆ ਜਾਂਦਾ ਕਿ ਚਲੋ ਤੂੰ ਉਸ ਨੂੰ ਮਾਰਤਾ, ਪਰ ਮਾਰਿਆ ਕਿਉਂ, ਇਸ ਦਾ ਕੀ ਕਾਰਨ ਸੀ? ਤਾਂ ਉਹਦੇ ਵੱਲੋਂ ਦੱਸਿਆ ਜਾਂਦਾ ਕਿ ਮੇਰੇ ਮਾਂ-ਬਾਪ ਮੈਨੂੰ ਪਿਆਰ ਨਹੀਂ ਸੀ ਕਰਦੇ, ਉਹ ਮੈਨੂੰ ਮਾਰਦੇ ਕੁੱਟਦੇ ਤੇ ਕਹਿੰਦੇ ਸੀ ਕਿ ਛੋਟੇ ਭਰਾ ਦਾ ਧਿਆਨ ਰੱਖ। ਉਹ ਜ਼ਿਆਦਾ ਪਿਆਰ ਛੋਟੇ ਭਰਾ ਨੂੰ ਕਰਦੇ ਸੀ, ਮੈਨੂੰ ਇਹ ਚੰਗਾ ਨਹੀਂ ਸੀ ਲੱਗਦਾ, ਇਸੇ ਲਈ ਮੈਂ ਉਸ ਨੂੰ ਮਾਰਤਾ। ਫਿਰ ਪੁਲਿਸ ਦੇ ਦੁਆਰਾ ਇਸ ਨੂੰ ਹੋਰ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਤਾ ਲੱਗਾ ਕਿ ਪੌਰਨ ਐਡਿਕਟ ਆ ਤੇ ਆਪਦੇ ਛੋਟੇ ਭਰਾ ਦਾ ਸ਼ੋਸ਼ਣ ਵੀ ਕਰਦਾ ਸੀ। ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਨੂੰ ਕਸਟਡੀ ਦੇ ਵਿੱਚ ਲੈ ਲਿਆ ਗਿਆ ਤੇ ਜੁਵੈਨਾਈਲ ਕਸਟਡੀ ਦੇ ਵਿੱਚ ਭੇਜਿਆ ਜਾਊਗਾ ਤੇ ਇਸ ਕੇਸ ਨੂੰ ਅੱਗੇ ਵੀ ਹਜੇ ਜਾਂਚਿਆ ਜਾਣਾ ਹੈ। ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।